ਸਤਿ ਗੁਰ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾਲ ਕੈਬਨਰ ਬੰਤੀ ਪੰਜਾਬ ਹੁਣੇ ਤੁਸੀਂ ਸਾਦਿਆਂ ਨੇ ਖਬਰ ਦੇਖੀ ਹੈ ਦੇਸ਼ ਦੇ ਅੰਦਰ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਨ ਵਾਲੇ ਦੇਸ਼ ਦੇ ਅੰਦਰ ਸਿਆਸਤ ਵਿੱਚ ਬਦਲਾਅ ਕਰਨ ਵਾਲੇ ਦੇਸ਼ ਦੇ ਅੰਦਰ ਦਿੱਲੀ ਦੇ ਅੰਦਰ ਗਰੀਬਾਂ ਤੇ ਮਿਡਲ ਕਲਾਸ ਦੇ ਲੋਕਾਂ ਲਈ ਫਰੀ ਪਾਣੀ ਫਰੀ ਹਸਪਤਾਲ ਫਰੀ ਬਿਜਲੀ ਪ੍ਰੀਸਕੈ ਸਕੂਲ ਦੇਣ ਵਾਲੇ ਸ੍ਰੀ ਅਰਵਿੰਦ ਕੇਜੀਵਾਲ ਜੀ ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫ੍ਰੀ ਦਿੱਤੀਆਂ ਜਾਣ ਕਿਉਂਕਿ ਲੋਕ ਟੈਕਸ ਭਰਦੇ ਹਨ ਉਹ ਟੈਕਸ ਕਿ ਕਵਿੰਨਰ ਰਹੇ تھے ਨੂੰ ਪਤਾ تھا ਕਿ ਲੋਕ ਕਿੰਨਾ ਟੈਕਸ ਭਰਦੇ ਹੈ ਅੱਜ ਭਾਜਪਾ ਨੇ ਉਹਨਾਂ ਨੂੰ ਗ੍ਰਫਤਾਰ ਕਰ ਲਿਆ ਉਹਨਾਂ ਦੀ ਇਸ ਨੀਤੀ ਨੂੰ ਕਿ ਉਹ ਮਿਡਲ ਕਲਾਸ ਤੇ ਗਰੀਬ ਲੋਕਾਂ ਨੂੰ ਫਾਇਦਾ ਪਹੁੰਚਾ ਦੇ ਸੀਗੇ ਨਾ ਪਸੰਦ ਕਰਦੇ ਹੋਏ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਭਲਾ ਹੋਵੇ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ ਕਿ ਗਰੀਬ ਬੰਦੇ ਨੂੰ ਚੰਗੇ ਹਸਪੀਟਲ ਦਾ ਇਲਾਜ ਮਿਲੇ ਕਿ ਗਰੀਬ ਨੂੰ ਫ੍ਰੀ ਬਿਜਲੀ ਮਿਲੇ ਕਿ ਮਿਡਲ ਕਲਾਸ ਦੇ ਬੰਦੇ ਨੂੰ ਪੀਣ ਲਈ ਚੰਗਾ ਪਾਣੀ ਮਿਲੇ ਇਹ ਅਦਮੇ ਜੀ ਨੇ ਦਿੱਤਾ ਸੀਗਾ ਬਹੁਤ ਹੀ ਟੱਟੀਆਂ ਨਿੰਨਣਯੋਗ ਕਾਰਵਾਈ ਜਿਹੜੀ ਆ ਉਹ ਭਾਜਪਾ ਨੇ ਕੀਤੀ ਹੈ ਉਹ ਭੁੱਲ ਜਾਣ ਕਿ ਕੇਵਲ ਨੂੰ ਤਸੀਲ ਤੋਤੇ ਜੇਲ੍ਹ ਚ ਬੰਦ ਕਰ ਸਕਦੇ ਆ ਆਪਾਂ ਤਾਂ ਉਹਨਾਂ ਦੀ ਸੋਚ ਜਿਹੜੀ ਆ ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ ਵੱਖ-ਵੱਖ ਸਟੇਟਾਂ ਵਿੱਚ ਜਾ ਚੁੱਕੀ ਹੈ ਉਹਨਾਂ ਦੀ ਸੋਚ ਨੂੰ ਬੰਦ ਕਰਦਾ ਭਾਜਪਾ ਦੇ ਵੱਸ ਦੀ ਗੱਲ ਨਹੀਂ ਔਰ ਮੈਂ ਇਸ ਚੀਜ਼ ਦੀ ਕੋਰ ਦਿੰਦਿਆ ਕਰਦਾ ਔਰ ਭਾਜਪਾ ਦੇ ਇਸ ਝਾਲਮਾਨਾ ਜਿਹੜਾ ਸਟੈਪ ਹੈ ਇਹਦੀ ਕੋਰ ਦਿੰਦਿਆ ਕਰਦਾ ਹੋਇਆ ਦੇਖੋ ਅਸੀਂ ਨੂੰ ਕਹਾਂ ਕਿ ਉਹ ਸਾਰੇ ਆਵਾਜ਼ بلند ਕਰੀਏ ਕਿ ਐਸਾ ਨੇਤਾ ਸਦੀਆਂ ਬਾਅਦ ਦੇਸ਼ ਦੀ आजादी ਬਾਅਦ ਪਹਿਲਾ ਨੇਤਾ ਆਇਆ ਜਿਨੇ ਦਿੱਲੀ ਦੇ ਲੋਕਾਂ ਨੂੰ ਇੰਨੀਆਂ ਸੂਲਤਾਂ ਗਰੀਬ ਲੋਕਾਂ ਨੂੰ ਮਿਡਲ ਕਲਾਸ ਨੂੰ ਇੰਨੀਆਂ ਸੂਲਤਾਂ ਦਿੱਤੀਆਂ ਉਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਬਹੁਤ ਹੀ ਘਟੀਆ ਕਾਰਵਾਈ ਕੀਤੀ ਭਾਜੀਪੀ ਦੇ